ਕੌਰ ਵੀਰ ਜੀ।
ਕੀ ਗੱਲ ਹੋਈ ਇਹ ਘਟਨਾ ਜਿਹੜੀ?
ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ, ਤੇ ਅਸੀਂ ਤੇ ਇਹ ਸੋਚਿਆ ਸੀ ਵੀ ਖਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਕੇ। ਇਹ ਘਰੇ ਆਏ, ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੂਪਾ ਹੈ। ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ ਆ ਜੇ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ।
ਤਾਂ ਕਿਸੇ ਨੇ ਡਰਾਵਾ ਡਰਵਾ ਗੋਲੀ ਮਾਰਿਓ।
ਡਰਾਵਾ ਦਿੱਤਾ ਵੀ ਇੱਧਰ ਹਾਂਜੀ, ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੂੰ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ। ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਦੂਜੇ ਬੰਨੇ ਦੀ ਨਿਕਲ ਗਏ। ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ, ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਂਦੇ। ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ ਤੇ।
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ, ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਹੀ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਅਸੀਂ ਤੇ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਜੀ ਹੁਣ?
ਦਸਾਂ ਕੁ ਮਹੀਨਿਆਂ ਦੀ ਉਹਨਾਂ ਦੀ ਗੁੱਡੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਥਿੱਥਾ ਏ, ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਮਿੰਟ ਚ ਕਿਸੇ ਨੇ ਫੜਨ ਦੀ
ਘਰੋਂ ਹੀ ਘਰੇ ਘਰੇ ਆ ਕੇ ਮਾਰ ਕੇ ਗਏ, ਫੜਨਾ ਕਿਤੇ ਘਰੇ ਕੋਈ ਵੀ ਨਹੀਂ ਸੀ। ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦਾ ਪਾ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਮੈਂ ਉੱਥੇ ਬੈਠਾ।
ਦੂਜੇ ਮੁੰਡੇ ਨੇ ਗੋਲੀ ਮਾਰ
ਇਹ ਨਾਨਾ ਮੁੰਡੇ ਦਾ।
ਹੋਰ ਪਰਿਵਾਰ ਚ ਕੌਣ ਕੌਣ ਹੈ? ਭਰਾ ਕਿੰਨੇ ਜਾਂ ਭੈਣਾਂ ਕਿੰਨੀਆਂ?
ਇਹ ਨਾਨਾ।
ਇੱਕੋ ਭੈਣ ਵਾ ਤੇ ਇੱਕ
ਦੋ ਭਰਾ ਤੇ ਇੱਕ ਭੈਣ ਆ, ਗੁੱਡੀਆ ਇਹਨਾਂ ਇਹਨਾਂ ਦੀ।
ਇੱਕ ਆਪ ਹੀ ਇੱਕ ਬੱਲਾ।
ਕਾਹਤੇ ਆਏ, ਮੋਟਰਸਾਈਕਲ ਕਿ ਪੈਦਲ ਆਏ ਸੀ ਉਹ?
ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ ਆਏ।
ਓਕੇ।
ਹਾਂਜੀ।
ਸਰ, ਇੱਕ ਜਿਹੜਾ ਨੌਜਵਾਨ ਦੀ ਦੀ ਡੈਥ ਹੋਈ ਹੈ, ਉਹਦੇ ਪਿੱਛੇ ਕੀ ਕਾਰਵਾਈ ਆ ਕੀਤੀ ਗਈ ਔਰ ਕੀ ਕਾਰਨ ਪਤਾ ਲੱਗਾ?
ਇਹ ਨਾ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ, ਰਸੂਲਪੁਰ ਦੇ ਵਿੱਚ ਇੱਕ ਲੜਕੇ ਦੇ ਗੋਲੀ ਵੱਜੀ ਹੈ ਤੇ ਜੋ ਸਾਡੇ ਐਸਐਚਓ ਤੇ ਨਾਲ ਜਿਹੜੀ ਸਾਡੀ ਪਾਰਟੀ ਹੈਗੀ ਹੈ, ਉਹ ਸਾਰੇ ਉੱਥੇ ਜਾ ਕੇ ਆਏ ਸੀ ਤੇ ਦੇਖਿਆ ਤੇ ਅਜੇ ਵੀਰ ਲੜਕਾ ਹੈਗਾ, ਪੁੱਤਰ ਸੁਖਦੇਵ ਸਿੰਘ, ਇਹ ਰਸੂਲਪੁਰ ਦਾ ਰਹਿਣ ਵਾਲਾ ਹੈਗਾ। ਇਹਦੇ ਦੋਸਤ ਦੋ ਉੱਥੇ ਆਏ ਸੀਗੇ। ਇਸੇ ਜਗਰੂਪ ਸਿੰਘ ਏਲੀਅਸ ਜੁੱਪਾ ਪੁੱਤਰ ਰਣਜੀਤ ਸਿੰਘ, ਇਹ ਚੌਟਾਲੇ ਪਿੰਡ ਦਾ ਹੈਗਾ, ਤੇ ਅਰਸ਼ਦੀਪ ਏਲੀਅਸ ਅਰਸ਼ੀ ਗੁਰੂ- ਅਹ ਪੁੱਤਰ ਗੁਰਦੀਪ ਸਿੰਘ, ਇਹ ਚੌਟਾਲੇ ਦਾ। ਤਿੰਨੋਂ ਯਾਰ ਦੋਸਤ ਸੀਗੇ। ਜਿਹੜੇ ਦੋਨੋਂ ਇਹਦੇ ਘਰੇ ਆਏ ਸੀ, ਉਹ ਵੈਪਨ ਲੈ ਕੇ ਆਏ ਸੀ, ਕੋਈ ਇਲੀਗਲ ਵੈਪਨ ਸੀਗਾ ਤੇ ਉਹਨੂੰ ਇਹ ਦਿਖਾਰੇ ਚਲਾ ਕੇ ਵੀ ਇਦਾਂ ਇਦਾਂ ਨੂੰ ਕੌਕ ਕਰਦੇ ਨੇ। ਤੇ ਉਹ ਜਿਹੜੀ ਕੌਕ, ਉਹਨੂੰ ਪਤਾ ਲੱਗਿਆ ਵੀ ਜਿਹੜੀ ਗੋਲੀ ਗਈ ਉਹ ਚਲੀ ਗਈ ਚੈਂਬਰ ਦੇ ਵਿੱਚ ਤੇ ਉਹਨੇ ਹੱਥ ਲਾਇਆ ਤੇ ਉਹਦੇ ਸਿੱਧੇ ਸਿਰ ਤੇ ਵੱਜੀ ਤੇ ਦੂਸਰੇ ਪਾਸੇ ਨਿਕਲੀ ਤੇ ਉਹਦੀ ਤਾਂ ਮੌਕੇ ਤੇ ਡੈਥ ਹੋ ਗਈ ਸੀ। ਤੇ ਮੁੰਡੇ ਜਿਹੜੇ ਹੈਗੇ ਉਹ ਜਿਹੜੇ ਹੈਗੇ ਭੱਜੇ ਹੋਏ ਗਏ ਤੇ ਸਾਡੀ ਟੀਮ ਉੱਥੇ ਲੱਗੀ ਹੋਈ ਹੈ ਨਾਲ ਤੇ ਮੋਸਟ ਪ੍ਰੋਬਬਲੀ ਘੇਰਾ ਜੀ ਪਾਇਆ ਹੋਇਆ ਹੈ ਤੇ ਹੋਰ ਅੱਧੇ ਘੰਟੇ ਵਿੱਚ ਉਹਨੂੰ ਫੜ ਲਵਾਂਗੇ।
ਵੈਪਨ ਦਾ ਪਤਾ ਲੱਗਾ ਕੋਈ ਇਲੀਗਲੀ ਜਾਂ ਵੈਪਨ ਕਿਵੇਂ, ਕੋਈ ਲਾਇਸੈਂਸ ਸੀ ਜਿਹੜਾ ਵੈਪਨ ਸੀ?
ਵੈਪਨ ਇੱਕ ਸਾਡੇ ਕੋਲ ਆਇਆ ਹੈਗਾ, ਹਾਲੇ ਉਹਨੂੰ ਚੈੱਕ ਕਰ ਰਹੇ ਹੈਗੇ ਤੇ ਉਹ ਜਿਹੜਾ ਹੈਗਾ ਇਲੀਗਲ ਵੈਪਨ ਹੈਗਾ, ਇੰਨਾ ਤਾਂ ਪੱਕਾ ਹੈ ਕਿਉਂਕਿ ਇਹਨਾਂ ਦੇ ਲਾਇਸੈਂਸ ਵਗੈਰਾ ਨਹੀਂ ਬਣੇ ਹੈਗੇ।
ਇਹ ਸਰ ਕਿ ਗੈਂਗ ਨਾਲ ਵੀ ਸੰਬੰਧਿਤ ਹੋ ਸਕਦੇ ਨੇ?
ਹੁਣ ਇੰਟਰੋਗੇਸ਼ਨ ਚੱਲੇਗੀ ਤੇ ਉਸ ਤੋਂ ਬਾਅਦ ਦੇਖਾਂਗੇ ਵੀ ਕਿ ਗੈਂਗ ਦੇ ਨਾਲ ਹੈ ਕਿ ਨਹੀਂ ਹੈ, ਪਰ ਇਹ ਆ ਵੀ ਜਿਨ੍ਹਾਂ ਕੋਲ ਇਲੀਗਲ ਵੈਪਨ ਹੈਗੇ, ਮੀਨਸ ਵੀ ਉਹ ਕਿਸੇ ਨਾ ਕਿਸੇ ਕੋਈ ਨਾ ਕੋਈ ਜਿਹੜੀ ਹੈਗੀ ਉਹਨੂੰ ਦੇ- ਦੇਣਾ ਚਾਹੁੰਦੇ ਹੋਣਗੇ ਵੀ ਹਾਂ ਨਹੀਂ ਅਸੀਂ ਕੋਈ ਖੋਹ ਕਰੀਏ, ਕੋਈ ਸਨੈਚਿੰਗ ਕਰੀਏ, ਕੋਈ ਇਹੋ ਜਿਹੀ।
ਇਹ ਹੁਣ ਮ੍ਰਿਤਕ ਹੈ, ਇਹ ਮੈਰਿਡ ਸੀ ਉਹਦੇ ਬੈਕਗ੍ਰਾਉਂਡ ਬੈਕਗ੍ਰਾਉਂਡ?
ਇਹ ਮੈਰਿਡ ਹੈ ਜੀ, ਹਾਂਜੀ, ਇਹ ਮੈਰਿਡ ਹੈਗਾ ਤੇ ਛੋਟੀ ਬੱਚੀ ਹੈਗੀ ਹੈ ਤੇ ਤੇਈ ਸਾਲ ਦੀ ਇਹਦੀ ਉਮਰ ਹੈਗੀ ਹੈ ਤੇ ਘਰ ਦਾ ਲੋਕਲ ਜਿਵੇਂ ਕੰਮ ਕਰਦੇ ਉਹ ਕਰਦੇ ਸੀ।
ਜਿਹੜੇ ਅਹ, ਅਹ, ਸ਼ਨਾਖਤ ਹੋ ਚੁੱਕੀ ਸਾਰੇ ਬੰਦਿਆਂ ਦੀ, ਔਰ ਇਹ ਇਹ ਜਿਹੜੇ ਬੰਦੇ ਨੇ ਕਿਸੇ ਪਹਿਲਾਂ ਵੀ ਕੇਸ ਦੇ ਵਿੱਚ ਇਨਵੋਲਵ ਨੇ?
ਇਹ ਹਾਲੇ ਤਾਂ ਦੇਖ ਰਹੇ ਨੇ ਕਿਹੜੇ ਕਿਹੜੇ ਬੰਦੇ ਨੇ, ਉਸ ਤੋਂ ਬਾਅਦ ਫਿਰ ਅਸੀਂ ਸਾਰਾ ਵੈਰੀਫਾਈ ਕਰਕੇ ਦੱਸ ਦਾਂਗੇ ਇਹਨਾਂ ਕੋਈ ਪਿਛੋਕੜ ਇਹਨਾਂ ਦਾ ਕੋਈ ਕ੍ਰਾਈਮ ਦਾ ਹੈਗਾ ਕਿ ਨਹੀਂ ਕੋਈ।
ਸਰ, ਹੁਣ ਫਿਰ ਕੀ ਕਾਰਵਾਈ ਸਰ ਕੀਤੀ ਗਈ?
ਉਹਨਾਂ ਤੋਂ ਐਫ ਆਈ ਆਰ ਲੌਜ ਕਰ ਦਿੱਤੀ ਗਈ ਹੈ ਤੁਹਾਡੇ ਅਠਾਸਠ ਨੰਬਰ ਹੈ ਤਿੰਨ ਚਾਰ ਦੋ ਹਜ਼ਾਰ ਪੱਚੀ ਦੀ, ਇੱਕ ਸੌ ਤਿੰਨ ਬਟਾ ਇੱਕ ਤੇ ਤਿੰਨ ਬਟਾ ਪੰਜ ਜਿਹੜੀ ਹੈਗੀ ਹੈ, ਉਹਦੇ ਚ ਅਸੀਂ ਐਫ I R ਦਿੱਤੀ ਤਿੰਨ ਸੌ ਦੋ ਦੀ ਤੇ ਨਾਲ ਚੌਂਤੀ ਆਈ ਪੀ ਪੱਚੀ ਚੁੰਜਾ ਨਾਟ ਅਸੀਂ ਨਾਲ ਲਈ, ਕਿਉਂਕਿ ਵੈਪਨ ਜਿਹੜਾ ਹੈਗਾ ਉਹ ਵੀ ਦੂਜੇ ਹੀ ਹੈਗਾ ਜੀ।
ਡਨ।
Delhi crime national news, नजर सब पर।